ਦਸੰਬਰ ਜਨਵਰੀ ਮਹੀਨੇ ਵਿੱਚ ਦੋ time ਆਹ ਚੀਜ਼ ਖਾਓ, ਬਿਮਾਰੀਆਂ ਭੁੱਲ ਜਾਓ। ਇਹ ਕੋਈ ਵਹਿਮ ਭਰਮ ਜਾਂ ਅੰਧ ਵਿਸ਼ਵਾਸ ਨਹੀਂ। ਤੁਸੀਂ ਵੇਖਿਆ ਹੋਣਾ ਕਿ ਦਸੰਬਰ ਤੇ ਜਨਵਰੀ ਮਹੀਨੇ ਵਿੱਚ ਲੋਕਾਂ ਨੂੰ ਜਿਹੜਾ ਵਾ ਖਾਣਾ ਪਚਾਉਣ ਦੇ ਵਿੱਚ ਬੜੀ ਵੱਡੀ ਨੌਬਤ ਆਉਂਦੀ ਆ। ਜਿਹੜਾ ਵੀ ਕੋਈ ਖਾਣਾ ਖਾਂਦਾ ਆ, ਚਾਹੇ ਥੋੜ੍ਹਾ ਖਾਵੇ, ਬਹੁਤਾ ਖਾਵੇ, ਤਾਂ ਉਹਨਾਂ ਦਾ ਪੇਟ ਸਾਰਾ ਸਾਰਾ ਦਿਨ ਫੁੱਲਿਆ ਫੁੱਲਿਆ ਰਹਿੰਦਾ ਆ। ਪਾਣੀ ਦੇ ਅੰਦਰੋਂ ਪੇਟ ਤੋਂ ਆਵਾਜ਼ਾਂ ਜਿਹੀ ਆਉਂਦੀਆਂ ਰਹਿੰਦੀਆਂ ਨੇ, ਗੜਰ ਗੜਰ ਕਰਦੀਆਂ। ਬੰਦਾ ਹਰ ਵੇਲੇ ਆਫਰੇ ਆਫਰੇ ਜਿਹਾ ਮਹਿਸੂਸ ਕਰਦਾ। ਤੁਸੀਂ ਵੇਖਿਆ ਹੋਣਾ ਬਹੁਤ ਸਾਰੇ ਲੋਕਾਂ ਨੂੰ, ਜਦੋਂ ਕੋਈ ਉਮਰ ਚਾਲੀ ਪੰਤਾਲੀ ਦੀ ਹੋ ਜਾਵੇ ਨਾ, ਚਾਲੀ ਕੁ ਸਾਲ ਦੀ ਉਮਰ, ਉਦੋਂ ਬਾਅਦ ਜੇ ਆਪਾਂ ਚਾਹੁੰਦੇ ਆ ਕਿ ਸਾਨੂੰ ਮੋਟਾਪਾ ਨਾ ਪਵੇ, ਸਾਨੂੰ ਫੈਟ ਜਿਹੜੀ ਸਾਡੇ ਸਰੀਰਾਂ ਤੇ ਬਹੁਤੀ ਪੇਟ ਤੇ ਨਾ ਪਵੇ, ਲੱਤਾਂ ਤੇ ਨਾ ਪਵੇ, ਸਾਨੂੰ ਹੱਡੀਆਂ ਦੇ ਰੋਗ ਨਾ ਲੱਗਣ, ਸਾਨੂੰ ਬੁਢਾਪਾ ਨਾ ਛੇਤੀ ਆਵੇ, ਤਾਂ ਫਿਰ ਸਾਨੂੰ ਚਾਹੀਦਾ ਕਿ ਸਰਦੀਆਂ ਦੇ ਇਹ ਜਿਹੜੇ ਮਹੀਨੇ ਨੇ ਦਸੰਬਰ ਤੇ ਜਨਵਰੀ, ਇਹਦੇ ਵਿੱਚ ਆਪਣਾ ਖਾਣਾ ਦੋ time ਕਰ ਦੇਣਾ ਚਾਹੀਦਾ। ਤੇ ਦੋ time ਦੇ ਵਿੱਚ ਵੀ ਉਹ ਵੀ ਉਦੋਂ ਖਾਣਾ ਚਾਹੀਦਾ ਜਦੋਂ ਸੂਰਜ ਦੀ ਰੋਸ਼ਨੀ ਹੋਵੇ, ਜਦੋਂ ਉਮਰ ਸਾਡੀ ਚਾਲੀ ਪੰਤਾਲੀ ਦੇ ਕਰੀਬ ਹੋ ਜਾਵੇ। ਲੇਕਿਨ ਕਈ ਲੋਕ ਆਪਣੀ ਉਮਰ ਦੇ ਮੁਤਾਬਕ ਜਿੱਦਾਂ ਬੱਚੇ ਖਾਂਦੇ ਨੇ, ਬੱਚੇ ਭਾਵੇਂ ਤਿੰਨ time ਵੀ ਖਾਣਾ ਖਾ ਲੈਣ, ਸਵੇਰੇ, ਦੁਪਹਿਰੇ, ਰਾਤ ਨੂੰ, ਉਹਨਾਂ ਨੂੰ ਪਚ ਜਾਂਦਾ ਆ। ਲੇਕਿਨ ਜਿਹੜੇ ਉਮਰ ਚਾਲੀ ਤੋਂ ਪਲੱਸ ਹੋ ਜਾਂਦੇ ਨੇ, ਉਹਨਾਂ ਨੂੰ ਇਹ ਗਲਤੀ ਨਹੀਂ ਕਰਨੀ ਚਾਹੀਦੀ। ਜੋ ਗਲਤੀ ਕਰਨਗੇ ਤਾਂ ਫਿਰ ਸਾਰੀ ਰਾਤ ਆਫਰੇ ਆਫਰੇ ਮਹਿਸੂਸ ਕਰਨਗੇ, ਉਹਨਾਂ ਨੂੰ ਜਿੱਦਾਂ ਪੰਜਾਬੀ 'ਚ ਕਹਿੰਦੇ ਡਕਾਰ ਨਹੀਂ ਆਉਂਦਾ, ਉਹਨਾਂ ਦੀ ਰੋਟੀ ਹਜਮ ਨਹੀਂ ਛੇਤੀ ਹੁੰਦੀ ਤੇ ਉਹਨਾਂ ਦਾ ਭਾਰ ਲਗਾਤਾਰ ਵੱਧਦਾ ਜਾਂਦਾ ਹੈ। ਉਹਦਾ ਕਾਰਨ ਕੀ ਹੈ ਕਿ ਇਸ ਉਮਰ ਤੱਕ ਸਾਡਾ ਮੈਟਾਬੋਲਿਜ਼ਮ ਬਹੁਤ ਘੱਟ ਜਾਂਦਾ ਹੈ, ਸਲੋ ਵਰਕ ਕਰਦਾ ਹੈ। ਦੂਸਰਾ, ਜਿਹੜੀ ਸੂਰਜ ਦੀ ਰੋਸ਼ਨੀ ਉਹ ਸਾਡੇ ਸਰੀਰ ਨੂੰ ਘੱਟ ਮਿਲਦੀ ਆ, ਜਿਹਦੇ ਕਰਕੇ ਸਾਡਾ ਮੈਟਾਬੋਲਿਜ਼ਮ ਹੋਰ ਸਲੋ ਹੋ ਜਾਂਦਾ ਆ, ਜਿਹਦੇ ਨਾਲ ਸਾਡੀ ਰੋਟੀ ਨਹੀਂ ਸੌਖੀ ਪਚਦੀ। ਫਿਰ ਕਈ ਲੋਕ ਕਈ ਤਰ੍ਹਾਂ ਦੀਆਂ ਦਵਾਈਆਂ ਖਾਣਗੇ, ਯਾਰ ਪੇਟ ਭਰਿਆ ਭਰਿਆ ਰਹਿੰਦਾ। ਉਹੋ ਹੀ ਲੋਕ ਚਾਲੀ ਪੰਤਾਲੀ ਸਾਲ ਦੀ ਉਮਰ ਵਾਲੇ ਜਦੋਂ ਗਰਮੀ ਦਾ ਮੌਸਮ ਹੁੰਦਾ ਆ, ਯਾਨੀ ਕਿ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਉਦੋਂ ਜਿੰਨਾ ਮਰਜ਼ੀ ਖਾ ਲੈਣ ਉਹਨਾਂ ਨੂੰ ਪਚ ਜਾਂਦਾ, ਕਿਉਂਕਿ ਉਦੋਂ ਗਰਮੀ ਦੇ ਵਿੱਚ ਸਾਡਾ ਮੈਟਾਬੋਲਿਜ਼ਮ ਜਿਹੜਾ ਵਾ ਸਟਰੋਂਗ ਹੋ ਜਾਂਦਾ, ਜ਼ਿਆਦਾ ਕੰਮ ਕਰਦਾ ਹੈ। ਉਦੋਂ ਬੇਸ਼ੱਕ ਤਿੰਨ time ਰੋਟੀ ਖਾਓ, ਲੇਕਿਨ ਦਸੰਬਰ ਤੇ ਜਨਵਰੀ month ਵਿੱਚ ਹੋ ਸਕੇ ਜੇ ਫਰਵਰੀ ਵਿੱਚ ਵੀ ਇਵੇਂ ਮਹਿਸੂਸ ਹੁੰਦਾ ਤੇ ਸਾਨੂੰ ਦੋ time ਹੀ ਖਾਣਾ ਖਾਣਾ ਚਾਹੀਦਾ, ਸਾਨੂੰ ਤਿੰਨ time ਖਾਣਾ ਨਹੀਂ ਖਾਣਾ ਚਾਹੀਦਾ। ਇਹਦੇ ਨਾਲ ਕੀ ਹੁੰਦਾ ਕਿ ਸਾਡਾ ਪੇਟ ਬਿਲਕੁਲ ਨੋਰਮਲ ਰਹਿੰਦਾ, ਸਾਨੂੰ ਫੈਟ ਨਹੀਂ ਪੈਂਦੀ। ਹਾਂ, ਜੇ ਕਿਸੇ ਨੂੰ ਭੁੱਖ ਵਗੈਰਾ ਲੱਗਦੀ ਆ, ਰਾਤ ਨੂੰ ਦੁੱਧ ਪੀ ਸਕਦਾ, ਉਹ ਵੀ ਮੱਝ ਦਾ, ਤੇ ਜਾਂ ਕੋਈ ਹੋਰ ਐਵੇਂ ਦੀ ਕੋਈ ਚੰਗੀ ਖੁਰਾਕ ਖਾਧੀ ਜਾ ਸਕਦੀ ਆ, ਜਿਹਦੇ ਨਾਲ ਉਹਨਾਂ ਦੇ ਸਰੀਰ ਦਾ ਪਾਚਨ ਸ਼ਕਤੀ ਜਿਹੜੀ ਠੀਕ ਰਹੇਗੀ। ਲੇਕਿਨ ਅਸੀਂ ਕੀ ਵੇਖਿਆ ਕਿ ਬਹੁਤ ਸਾਰੇ ਲੋਕ ਚਾਲੀ ਪੰਤਾਲੀ ਸਾਲ ਦੀ ਉਮਰ ਦੇ ਵਿੱਚ ਵੀ, ਖਾਸ ਕਰਕੇ ਦਸੰਬਰ ਜਨਵਰੀ month ਵਿੱਚ ਜਿਹੜੇ ਆਦਮੀ ਨੇ ਉਹ ਡਰਿੰਕ ਕਰਨ ਲੱਗ ਪੈਂਦੇ ਨੇ। ਡਰਿੰਕ ਕਰਕੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਨੇ ਫੂਡ ਖਾਂਦੇ ਨੇ ਕਈ, ਕੋਈ ਹੋਰ ਕੁਝ ਲਾ ਲਓ, ਕੁਛ ਲਾ ਲਓ, ਉਹਦੇ ਨਾਲ ਉਹਨਾਂ ਦੇ ਜਿਹੜੀ ਫੈਟ ਦੀ ਚਰਬੀ ਬਹੁਤ ਜ਼ਿਆਦਾ ਪੇਟ ਦੇ ਆਲੇ ਦੁਆਲੇ ਬਣ ਜਾਂਦੀ। ਉਹ ਇਵੇਂ ਲੱਗਦਾ ਜਿਵੇਂ ਕੱਸ ਕੇ ਇੱਕ ਭਕਾਨਾ ਬੰਨ੍ਹਿਆ ਹੁੰਦਾ, ਪੇਟ ਤੇ ਐਂ ਖਿੱਚਿਆ ਰਹਿੰਦਾ, ਉੱਤੋਂ ਦੀ ਜਿਹੜੀ ਆ ਕਮੀਜ਼ ਆ ਜਾਂ ਕੋਈ ਵੀ ਕੱਪੜਾ ਪਾਪਾ ਪਾਉਂਦੇ ਆ, ਉਹ ਇਵੇਂ ਖਿੱਚਿਆ ਜਿਹਾ ਮਹਿਸੂਸ ਹੁੰਦਾ, ਇਵੇਂ ਲੱਗਦਾ ਕਿ ਪੇਟ ਬਹੁਤ ਕੱਸਿਆ ਪਿਆ ਹੈ, ਭਰਿਆ ਪਿਆ ਆ। ਇਸੇ ਤਰ੍ਹਾਂ ਹੀ ਔਰਤਾਂ ਦਾ ਹੁੰਦਾ, ਔਰਤਾਂ ਵੀ ਆਪਣੀ ਰੂਟੀਨ ਮੁਤਾਬਕ ਉਂਝ ਹੀ ਖਾਣਾ ਖਾਂਦੀਆਂ ਨੇ।
ਫਿਰ ਉਹਨਾਂ ਦਾ ਸਰੀਰ ਭਾਰਾ ਹੋ ਜਾਂਦਾ। ਤੁਸੀਂ ਮੇਰਾ ਆਪਣਾ ਪਰਿਵਾਰ ਹੋ, ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਕਿ ਦਸੰਬਰ ਮਹੀਨੇ ਵਿੱਚ ਬੇਸ਼ੱਕ ਤੁਸੀਂ ਪੰਜ ਵਜੇ ਖਾਣਾ ਖਾ ਲਓ, ਪੰਜ ਵਜੇ ਵੀ ਖਾ ਲੋਗੇ, ਤੁਹਾਨੂੰ ਰਾਤ ਨੌ ਦਸ ਵਜੇ ਤੱਕ ਕੋਈ ਭੁੱਖ ਨਹੀਂ ਲੱਗਣੀ। ਫਿਰ ਉਹ ਤੋਂ ਬਾਅਦ ਸੌਂ ਜਾਣਾ ਹੁੰਦਾ ਤੇ ਸਿਹਤ ਤੰਦਰੁਸਤੀ ਰਹਿੰਦੀ ਹੈ ਤੇ ਸਰੀਰ ਮਜ਼ਬੂਤ ਬਣਿਆ ਰਹਿੰਦਾ। ਜੇ ਆਪਾਂ ਉਹੀ ਖਾਣਾ ਰਾਤ ਨੂੰ ਅੱਠ ਵਜੇ ਖਾ ਲਿਆ, ਨੌ ਵਜੇ ਖਾ ਲਿਆ, ਉਹ ਰਾਤ ਖਾਣਾ ਪਚਦਾ ਹੀ ਨਹੀਂ, ਫਿਰ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਰਹਿੰਦਾ। ਮੈਂ ਆਪਣੇ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਇਹਨਾਂ ਦੋ ਮਹੀਨਿਆਂ 'ਚ ਖਿਆਲ ਰੱਖੋ, ਕਿਉਂਕਿ ਦਿਨ ਛੋਟੇ ਹੁੰਦੇ ਆ, ਰਾਤ ਲੰਬੀ ਹੁੰਦੀ ਆ, ਤੇ ਜਿਹਦੇ ਕਰਕੇ ਬਹੁਤ ਵੱਡੀ ਪ੍ਰੋਬਲਮ ਬਹੁਤ ਸਾਰੇ ਲੋਕਾਂ ਨੂੰ ਆਉਂਦੀ ਆ। ਬਾਕੀ ਤੁਹਾਡੀ ਮਰਜ਼ੀ ਆ, ਜਿਹੜਾ ਭੈਣ ਭਰਾ ਆਖੇ ਲੱਗ ਜਾਏਗਾ ਠੀਕ ਹੈ, ਜਿਹੜਾ ਨਹੀਂ ਲੱਗੇਗਾ ਉਹ ਆਪੇ ਆਪਣੇ ਪੇਟ ਨਾਲ ਘੁਲਦਾ ਰਹੇਗਾ। ਉਹਦਾ ਪੇਟ ਨੇ ਉਹਨੂੰ ਆਪੇ ਸਮਝਾ ਦੇਣਾ ਕਿ ਬਈ ਤੂੰ ਖਾਣਾ ਨਾ ਖਾਇਆ ਕਰ, ਹੁਣ ਤੂੰ ਚਾਲੀ ਪੰਤਾਲੀ ਸਾਲ ਦਾ ਹੋ ਗਿਆ। ਇਹਦਾ ਮਤਲਬ ਇਹ ਨਹੀਂ ਕਿ ਚਾਲੀ ਪੰਤਾਲੀ ਸਾਲ ਦਾ ਹੋਣਾ ਬੁੱਢਾ ਹੋ ਜਾਂਦਾ ਕੋਈ, ਨਹੀਂ, ਇਹ ਕੁਦਰਤ ਦਾ ਇੱਕ ਨਿਜ਼ਮ ਵਾ। ਕੁਦਰਤ ਦੇ ਨਿਯਮਾਂ ਤੋਂ ਅਸੀਂ ਦੂਰ ਨਹੀਂ ਜਾ ਸਕਦੇ। ਇਹ ਕੋਈ ਬੁੱਢਾ ਹੋਣਾ ਨਹੀਂ ਹੁੰਦਾ, ਇਹ ਇੱਕ ਸਾਡੇ ਸਰੀਰ ਦੀ ਖੁਰਾਕੀ ਤੱਤ ਹੁੰਦੀ ਹੈ। ਜਿਵੇਂ ਅਸੀਂ ਬਚਪਨ 'ਚ ਨਿੱਕੇ ਜਿਹੇ ਹੁੰਦੇ ਤੇ ਥੋੜ੍ਹੇ ਜਿਹੇ ਦੁੱਧ ਨਾਲ ਸਾਡਾ ਦਿਨ ਪੂਰਾ ਨਿਕਲ ਜਾਂਦਾ, ਫਿਰ ਸਮਾਂ ਗੁਜ਼ਰਦਾ, ਫਿਰ ਆਪਾਂ ਕਿੰਨਾ ਕਿੰਨਾ ਖਾਂਦੇ ਆ। ਥੋੜ੍ਹਾ ਖਾਣਾ ਖਾਣਾ ਸਿਹਤ ਦੇ ਲਈ ਲਾਭਦਾਇਕ ਬਣ ਜਾਂਦਾ। ਬਾਕੀ ਮੈਂ ਆਪਣੇ ਭੈਣ ਭਰਾਵਾਂ ਤੋਂ ਆਸ ਕਰਦਾ ਕਿ ਉਹ ਜ਼ਰੂਰ ਇਸ ਵਿਸ਼ੇ ਬਾਰੇ ਸੋਚਣਗੇ। ਮੈਂ ਤੁਹਾਡਾ ਆਪਣਾ principal Bachittar Singh Tarsikka.